ਆਹ ਤੁਹਾਨੂੰ ਬਈ ਦਿਖਾਉਣੇ ਆ ਕਮਾਲ ਦਾ ਘਰ। ਪਤਾ ਨਹੀਂ ਮਿਸਤਰੀ ਨੇ ਨਕਸ਼ਾ ਹੀ ਪੁੱਠਾ ਕਰਤਾ, ਇਹਦੇ ਘਰ ਹੀ ਇਹਨੇ ਪੁੱਠਾ ਬਣਾਤਾ। ਆਹ ਦੇਖੋ, ਕੁਰਸੀਆਂ ਵੀ ਪੁੱਠੀਆਂ ਹੋ ਗਈਆਂ ਤੇ ਘਰ ਹੀ ਇਹਦਾ ਪੁੱਠਾ ਹੋ ਗਿਆ। ਆ ਦੇਖੋ, ਕੈਨੇਡਾ ਦੇ ਵਿੱਚ ਪੁੱਠਾ ਘਰ। ਸਿੱਧੇ ਘਰ ਤੁਸੀਂ ਦੇਖੇ ਹੋਣੇ ਆ, ਆ ਪੁੱਠਾ ਘਰ ਪਹਿਲੀ ਵਾਰੀ ਵੇਖਦੇ ਹੋਵੋਗੇ। ਆ ਦੇਖੋ, ਪੂਰਾ ਜਿਹੜਾ ਸਿਰਾ ਐਂਡ ਗੱਲਬਾਤ ਆ। ਦੇਖ ਲਓ, ਕੁਰਸੀਆਂ ਵੀ ਉੱਤੇ ਪੁੱਠੀਆਂ ਹੋਈਆਂ ਪਈਆਂ। ਇਹ ਆ ਨਿਆਗਰਾ ਫਾਲ ਦੇ ਵਿੱਚ ਬਈ ਜੀ ਕੈਨੇਡਾ, ਪੁੱਠਾ ਘਰ। ਆਪਣੇ ਸਿੱਧੇ ਘਰ ਹੁੰਦੇ ਆ ਤੇ ਪੁੱਠਾ ਘਰ ਆ। ਇਹਦੇ ਵਿੱਚ ਲੋਕ ਰਹਿੰਦੇ ਆ ਤੇ ਇਹ ਵੀ ਨਹੀਂ ਕਿ ਸ਼ੋਅ ਵਾਸਤੇ ਨਹੀਂ ਪੁੱਠਾ। ਲੋ, ਫੁੱਟਬਾਲ ਵੀ ਉੱਪਰ ਪੁੱਠਾ ਹੀ। ਪੁੱਠੇ ਘਰ ਆ ਬਾਈ ਜੀ ਇੱਥੇ। ਤੁਹਾਨੂੰ ਅੰਦਰੋਂ ਵੀ ਸਾਰਾ ਦਿਖਾਵਾਂਗੇ। ਮਿਸਤਰੀ ਪਤਾ ਨਹੀਂ ਕਿਹੜਾ ਸੀ ਯਾਰ। ਆ ਬਾਈ ਜੀ ਅੰਦਰੋਂ ਆਹ ਰਸੋਈ ਆ।
ਹੈ।
ਆ ਪੁੱਠਾ ਹੀ ਪਿਆ ਸਾਰਾ ਘਰ।
ਉਹ ਤੁਰਿਆ ਵੀ ਨਹੀਂ ਜਾ ਰਿਹਾ ਅੰਦਰ।
ਇਹ ਸਾਰਾ ਘਰ ਬਾਈ ਜੀ ਪੁੱਠਾ ਹੀ ਆ।
ਯਾਰ, ਤੁਰਿਆ ਕਿਉਂ ਨਹੀਂ ਜਾਂਦਾ ਕਿ ਮੈਗਨੇਟ ਆ?
ਚੱਕਰ ਆਈ ਜਾਂਦੇ, ਪਤਾ ਨਹੀਂ ਕੀ।
ਟੇਢੇ ਆ।
ਆ ਬਈ ਆ ਗਿਆ ਇਹਨਾਂ ਦਾ ਸੋਫੇ।
ਸੋਫੇ ਲਾਉਂਦੀ ਜਾਂਦੇ ਆ।
ਟੀਵੀ ਵੀ ਪੁੱਠਾ ਹੀ ਚੱਲਦਾ, ਦੇਖ ਲਓ।
ਆ ਗੇਟ ਔਰ ਜਾ ਦੇਖ, ਬੂਟ ਪਏ ਆ।
ਕਿਆ ਬਾਤਾਂ ਯਾਰ। ਚਲੋ ਹੁਆ ਅੱਗੇ ਹੁਆ।
ਆ ਬੈਡਰੂਮ ਆ ਗਿਆ।
ਨੰਬਰ ਕਿਤਾਨ।
ਆ ਬਾਈ ਜੀ ਬੈਡਰੂਮ, ਇਹ ਵੀ ਪੁੱਠਾ ਹੀ। ਥੱਲੇ ਛੱਤ ਆ ਤੇ ਉੱਤੇ ਬੈਡਰੂਮ ਆ।
ਟਾਇਲਟ ਆ ਗਈ।
ਇਹ ਜਿਹੜਾ ਪੁੱਠਾ ਘਰ ਆ
ਜਾ ਯਾਰ।
ਤੇ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਅੱਗੇ। ਆ ਬੱਚਿਆਂ ਦਾ ਜਿਹੜਾ ਰੂਮ ਆ ਗਿਆ। ਆ ਥੱਲੇ ਛੱਤ ਆ ਤੇ ਉੱਤੇ ਰੂਮ ਆ।
ਆ ਬਾਥਰੂਮ ਪੁੱਠੇ ਲਾਉਂਦੀ ਜਾਂਦੇ ਆ।
ਭਾਈ, ਕੋਠੇ ਜਾਣੇ?
ਆ ਬਾਥਰੂਮ ਬਾਈ ਜੀ ਦੇਖ ਲਓ।
ਹਾਂ ਯਾਰ। ਚਲ।
ਕੋਠਾ ਕਿੱਥੇ ਵੇਖ ਲਓ।
ਸਿੱਧੇ ਬਾਥਰੂਮ ਬਹੁਤ ਦੇਖੇ ਹੋਣੇ ਆ, ਪੁੱਠਾ ਬਾਥਰੂਮ ਦੇਖ ਲਓ।
ਨਹੀਂ, ਐਕਸਿਟ ਬਾਹਰ ਬਾਹਰ।
ਆ ਟੂਟੀ ਵੀ ਪੁੱਠੀ ਲੱਗੀ ਆ।
ਆ ਗਏ।
ਆਹ ਦੇਖ ਲਓ ਬਾਈ ਜੀ ਪੁੱਠਾ ਬਾਥਰੂਮ। ਇਹ ਪੁੱਠਾ ਘਰ ਆ।
ਆ ਯਾਰ ਯਾਰ ਸਾਰੇ ਤੋਂ ਵਧੀਆ ਹੈ ਵੈਸੇ, ਮਤਲਬ ਆ ਚਾਹੀਦਾ ਘਰ ਮੁੱਲ ਖਾ।
ਆਪਾਂ ਸਿੱਧੇ ਖੜੇ ਬਾਈ ਜੀ ਆ ਬਿਲਕੁਲ, ਪਰ ਘਰ ਜਿਹੜਾ ਹੈਗਾ ਪੁੱਠਾ।
ਨਹੀਂ ਨਹੀਂ, ਵਧੀਆ ਹੈ ਤੇ ਪਰ ਹੈ ਵੀ ਤਾਂ ਪੂਰਾ।
ਕਿੱਧਰ ਕੀ ਹੈ ਇਹ? ਭੂਤ ਭਾਤ ਨਾ ਹੋਵੇ ਤਾਂ।
ਬਾਹਰ ਨਿਕਲੋ ਬਾਹਰ ਇੱਧਰ ਦੀ, ਹਨਾ?
ਬਾਹਰ ਹੈ ਇਹ?
ਨਹੀਂ, ਇਹ ਬਸ ਇੰਨਾ ਹੀ ਆ, ਬਾਹਰ ਹੀ ਹੋਈ ਹੈ ਇਕੱਲੀ ਬਸ ਆਣ ਕੇ।
ਇਹ ਵੀ ਪੁੱਠਾ ਜੀ,
ਹੂੰ।
ਬਾਥਰੂਮ ਪੁੱਠਾ, ਚੱਕਰ ਆਉਂਦੇ ਆ ਜੀ ਇੱਥੇ। ਕਿਆ ਬਾਤਾਂ ਆ! ਬੈਡਰੂਮ ਵੀ ਪੁੱਠਾ
ਓਏ, ਖੁੱਲੇ ਟਾਈਮ ਨਾਲ
ਆ, ਸਾਰੀ ਥੱਲੇ ਛੱਤ ਆ।
ਇੱਧਰ ਨਹੀਂ ਜਾਣਾ ਬਾਹਰ ਆਪਾਂ।
ਕਿਆ ਬਾਤਾਂ! ਚਲੋ
ਪੈਰ ਨਹੀਂ ਲੱਗਦੇ।
ਚਲੋ ਚਲੋ।
ਨਹੀਂ ਆਵੇ।
ਨਹੀਂ, ਉਹ ਬਾਹਰ ਬਲੌਕ ਕੀਤੀ, ਸੀਲ ਕੀਤੀ ਫਿਰ ਤੇ।
ਆ ਦੇਖੋ ਭਾਈ, ਕਿਤਾਬਾਂ ਉੱਪਰ ਐਂ ਖੜੀਆਂ ਜਿਵੇਂ ਸਿਸਟਮ ਇੱਥੇ ਇਹੋ ਜਿਹਾ ਵੀ ਕਿਤਾਬਾਂ ਆਟੋਮੈਟਿਕ ਪੁੱਠੀਆਂ ਖੜੀਆਂ।
ਆ ਜਾਓ,
ਖੜੀਆਂ।
ਕਿੱਥੇ?
ਆਹ ਦੇਖ ਲਓ,
ਆ ਭਾਈ, ਆਈ ਬਈ, ਆਈ ਬਈ।
ਆ ਜਾਓ, ਆ ਜਾਓ।
ਆਹ ਕੁਰਸੀਆਂ ਬਈ ਛੱਤ ਦੇ ਉੱਪਰ ਤੇ ਅਸੀਂ ਥੱਲੇ, ਆਪਾਂ ਥੱਲੇ ਆ ਨਾ।
ਥੱਲੇ ਹਾਂ।
ਆ ਕੁੱਤਾ ਕਿਵੇਂ ਆ ਦੇਖਿਓ।
ਹੂੰ।
ਕੁੱਤਾ ਵੀ ਉੱਪਰ ਹੀ ਆ।
ਇਹ ਕਿਵੇਂ ਜਾ ਵੜਿਆ ਸ਼ੇਰ?
ਇਹ ਆ ਜੀ ਪੁੱਠਾ ਘਰ ਆ।
ਆਈ ਬਈ,
ਕਿੰਨੀ ਨਾ ਤਰੱਕੀ ਕਰਕੇ ਲੋਕ ਯਾਰ।
ਯਾਰ ਪੁੱਠਾ ਘਰ ਬਣਾਉਣਾ ਮਾੜਾ ਮੋਟਾ ਆਈਡੀਆ ਥੋੜੀ ਹੈ।
ਪੁੱਠਾ ਘਰ ਬਈ ਕੀ ਪਤਾ ਕਿਵੇਂ ਬਣਦਾ।
ਹੂੰ।
ਆ ਵੀ ਬਈ ਪੁੱਠਾ ਜਿਹੜਾ ਇਹਨਾਂ ਦਾ ਸਾਰਾ ਸਿਸਟਮ ਆ।
ਹੂੰ।
ਕਿਆ ਬਾਤਾਂ ਹੀ ਯਾਰ।
ਆ ਲੋ, ਆ ਗਏ ਸਿੱਧੇ ਆਪਾਂ ਬਈ। ਹੁਣ ਹੋ ਗਏ ਸਿੱਧੇ।